ਕਹਿਣਾ ਚਾਹੁੰਦੇ ਹਾਂ, ਜਿਹਨੇ ਮੇਰੇ ਵੀਰਾਂ ਨੇ, ਭਰਾਵਾਂ ਨੇ, ਵੱਡਿਆਂ ਨੇ ਤੇ ਛੋਟਿਆਂ ਨੇ ਖੂਨਦਾਨ ਦੇ ਵਿੱਚ ਇੱਕ ਦਿਨ ਰਾਤ ਇੱਕ ਕਰਤੀ, ਜੋ ਕਿ ਮੀਂਹ ਕਹਿੰਦਾ ਸੀ ਮੈਂ ਨਹੀਂ ਹਟਣਾ ਤੇ ਕਹਿੰਦੇ ਅਸੀਂ ਨਹੀਂ ਹਟਣਾ। ਇਹਨਾਂ ਨੇ ਦਿਨ ਰਾਤ ਮਿਹਨਤ ਕਰਕੇ, ਆਪਣੀਆਂ ਗੱਡੀਆਂ ਕਰਕੇ ਆਪ ਭਿੱਜ ਕੇ ਵੀ ਬੰਦੇ ਨਾਲ ਲਿਆਂਦੇ। ਜਿੱਥੇ ਦੱਸਿਆ ਹੁਣੇ ਭਾਈ ਸਾਹਿਬ ਨੇ, ਇੱਕੋ ਬੰਦੇ ਨੇ 40 ਬੰਦੇ ਲਿਆਂਦੇ। 40 ਲਿਆਉਣੇ ਇੱਕ ਲਈ ਤੇ ਆਂਦੇ ਤੇ ਚਾਰ ਜੇ ਆ ਗਏ ਇੱਦਾਂ ਦੇ ਤੇ ਸਾਰਾ ਖੂਨਦਾਨ ਕੈਂਪ ਲੱਗ ਗਿਆ। ਇਹ ਤੋਂ ਵੱਡਾ ਖੂਨਦਾਨ ਤੋਂ ਬਗੈਰ ਕਿਸੇ ਫੈਕਟਰੀ 'ਚ ਨਹੀਂ ਬਣਦਾ, ਕਿਤੇ ਵਿਕਦਾ ਨਹੀਂ। ਇਹ ਵੀ ਜਾ ਕੇ ਬਾਜ਼ਾਰ 'ਚ ਵਿਕਦਾ ਲਿਆਉਣਾ ਹੈ। ਇਹੀ ਜਿਹੜਾ ਦਿੱਤਾ ਲੋਕਾਂ ਨੂੰ ਇਹੀ ਮਿਲਦਾ ਹੈ। ਇਹ ਤੋਂ ਬਗੈਰ ਕੋਈ ਦੋ, ਇਹ 'ਚ ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਇਹ 'ਚ ਕੋਈ ਜੈਨ ਬਰਾਦਰੀ ਨਹੀਂ, ਕੋਈ ਬਾਣੀਆ ਬਰਾਦਰੀ ਨਹੀਂ, ਕੋਈ ਕੁਛ ਨਹੀਂ, ਇਹਦਾ ਰੰਗ ਇੱਕੋ ਹੀ ਹੈ। ਇਸ ਕਰਕੇ ਉਹ ਗਰੀਬ ਦਾ ਵੀ ਉਨਾ ਹੀ ਕੰਮ ਦਿੰਦਾ, ਅਮੀਰ ਦਾ ਵੀ ਉਨਾ ਹੀ ਕੰਮ ਦਿੰਦਾ, ਪ੍ਰਧਾਨ ਮੰਤਰੀ ਦਾ ਵੀ ਉਨਾ ਹੀ ਕੰਮ ਦਿੰਦਾ, ਮੁੱਖ ਮੰਤਰੀ ਦਾ ਵੀ ਉਨਾ ਹੀ ਕੰਮ ਦਿੰਦਾ, ਹਰੇਕ ਲਈ ਉਹ ਇੱਕੋ ਹੀ ਖੂਨ ਹੈ। ਇਸ ਤੋਂ ਵੱਡਾ ਕੋਈ ਦਾਨ ਨਹੀਂ ਹੈਗਾ। ਜਿਹਨੇ ਖੂਨਦਾਨ ਕਰਤਾ, ਤਿੰਨ ਬੰਦਿਆਂ ਦੀ ਜ਼ਿੰਦਗੀ ਇੱਕ ਬੋਤਲ ਨੇ ਬਚਾਤੀ, ਤਿੰਨ ਜ਼ਿੰਦਗੀਆਂ ਬਚ ਗਈਆਂ। ਇਸ ਤੋਂ ਹੋਰ ਵੱਡਾ ਪੁੰਨ ਕੀ ਹੋ ਸਕਦਾ ਹੈ? ਇੱਕ ਬੰਦੇ ਨੂੰ ਤੁਸੀਂ ਸੜਕ 'ਤੇ ਸਿੱਟੇ ਮੈਨੂੰ ਸੱਟ ਲੱਗੀ, ਉਹਨੂੰ ਬਚਾ ਲਓ, ਤਾਂ ਉਹਦਾ ਬਹੁਤ ਵੱਡਾ ਪੁੰਨ ਹੈ। ਇਹ ਤਾਂ ਖੂਨ ਹੀ ਦੇ ਦਿੱਤਾ, ਤਿੰਨ ਜ਼ਿੰਦਗੀਆਂ ਬਚਾਤੀ, ਇਹ ਤੋਂ ਤਾਂ ਵੱਡਾ ਪੁੰਨ ਕਿਹੜਾ ਹੈ? ਇਸ ਕਰਕੇ ਅਸੀਂ ਜਿਹਨਾਂ ਨੂੰ ਸਨਮਾਨ ਹੋਏ ਆ ਕੀਤਾ, ਜੇ ਇਹ ਤੋਂ ਵੱਡਾ ਕੋਈ, ਇਹ ਤਾਂ ਇੱਕ ਮਾਣ ਤਾਣ ਦੇਣ ਵਾਲੀ ਗੱਲ ਆ, ਹੋਰ ਕੋਈ ਇਹਦੇ ਨਾਲ ਕੋਈ ਵੱਡੀ ਪਦਵੀ ਨਹੀਂ ਮਿਲ ਗਈ।